ਸ੍ਰੀ ਪੰਜਾ ਸਾਹਿਬ ਵਿਖੇ ਨਾ ਸੰਗਤਾਂ ਦੀ ਬੜੀ ਰੌਣਕ ਰਹਿੰਦੀ ਹੈ। ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀਆਂ ਦਾ ਸਥਾਨ, ਪਰ ਗਰਮੀਆਂ ਦੇ ਦਿਨਾਂ ਵਿੱਚ ਕਹਿੰਦੇ ਉੱਥੇ ਜ਼ਿਆਦਾ ਰੌਣਕ ਰਹਿੰਦੀ ਹੈ, ਰੈਣ ਸਬਾਈ ਕੀਰਤਨ ਹੁੰਦਾ ਹੈ। ਤਾਂ ਇੱਕ ਬੀਬੀ ਜਿਹਦੀ ਗੁਰੂ ਨਾਨਕ ਸਾਹਿਬ ਜੀਆਂ ਦੇ ਵਿੱਚ ਭਾਵਨਾ ਬੜੀ ਜ਼ਿਆਦੀ ਹੈ, ਉਹ ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਅਰਦਾਸ ਬੇਨਤੀ ਕਰਦੀ ਹੈ ਧਿਆਨ ਧਰ ਕੇ। ਉਹਦੇ ਘਰ ਕੋਈ ਔਲਾਦ ਨਹੀਂ ਹੈ, ਪੁੱਤਰ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਧਿਆਨ ਧਰ ਕੇ ਅਰਦਾਸ ਬੇਨਤੀ ਕੀਤੀ, ਮਹਾਰਾਜ ਮੇਰੇ ਘਰ ਕੋਈ ਪੁੱਤਰ ਹੋ ਜਾਵੇ ਤਾਂ ਮੈਂ ਰੈਣ ਸਬਾਈ ਕੀਰਤਨ ਦੇ ਵਿੱਚ ਆ ਕੇ ਹਾਜ਼ਰੀ ਭਰਾਂਗੀ, ਸਾਰੀ ਰਾਤ ਪਰਮੇਸ਼ਰ ਦੇ ਗੁਣਾਂ ਨੂੰ ਗਾਵਾਂਗੀ। ਇਹ ਅਰਦਾਸ ਕੀਤੀ, ਵਾਪਸ ਘਰੇ ਚਲੀ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਰਹਿਮਤ ਕੀਤੀ, ਉਸ ਬੀਬੀ ਦੀ ਅਰਦਾਸ ਪੂਰਨ ਹੋਈ, ਉਹਦੇ ਘਰ ਪੁੱਤਰ ਹੋ ਗਿਆ। ਹੁਣ ਜਦੋਂ ਪੁੱਤਰ ਹੋ ਗਿਆ ਤਾਂ ਸ਼ੁਕਰਾਨਾ ਕਰਨ ਵਾਸਤੇ ਪੰਜਾ ਸਾਹਿਬ ਰੈਣ ਸਬਾਈ ਕੀਰਤਨ ਵਿੱਚ ਜਾਣਾ ਚਾਹੁੰਦੀ ਹੈ। ਤੇ ਉਹ ਜਿੱਥੋਂ ਉਹਨੇ ਤੁਰਨਾ ਸੀ ਨਾ, ਉੱਥੋਂ ਸਟੇਸ਼ਨ ਤੇ ਬਹਿੰਦੀ ਹੈ, ਪੰਜਾ ਸਾਹਿਬ ਸਟੇਸ਼ਨ ਵੱਲ ਨੂੰ ਟ੍ਰੇਨ ਤੇ ਜਾਂਦੀ ਹੈ ਨਾ, ਆਪਣੇ ਬੱਚੇ ਨੂੰ ਨਾਲ ਲੈ ਕੇ ਮਨ 'ਚ ਸੋਚਦੀ ਹੈ ਕਿਉਂ ਨਾ ਇਸ ਪੁੱਤਰ ਨੂੰ ਪੰਜਾ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਜੀਆਂ ਦੇ ਸਥਾਨਾਂ ਤੇ ਨਤਮਸਤਕ ਕਰਾਵਾਂ, ਦਰਸ਼ਨ ਕਰਾ ਕੇ ਲਿਆਵਾਂ, ਗੁਰੂ ਸਾਹਿਬ ਜੀਆਂ ਦੀ ਗੋਦੀ 'ਚ ਬਿਠਾ ਕੇ ਲਿਆਵਾਂ। ਭਾਵਨਾ ਹੈ ਸਿੱਖ ਦੀ, ਉਹ ਮਾਤਾ ਦੀ ਭਾਵਨਾ ਸੀ। ਟ੍ਰੇਨ 'ਚ ਬੈਠੀ, ਪ੍ਰੇਮ ਦੇ ਵਿੱਚ ਭਿੱਜੀ ਹੋਈ, ਮਨ ਵਿੱਚ ਸੋਚੀ ਜਾ ਰਹੀ ਹੈ ਪੰਜਾ ਸਾਹਿਬ ਜਾਣਾ ਹੈ, ਗੁਰੂ ਨਾਨਕ ਸਾਹਿਬ ਜੀਆਂ ਦਾ ਸ਼ੁਕਰ ਕਰਨਾ ਹੈ, ਮੈਨੂੰ ਪੁੱਤਰ ਦੀ ਦਾਤ ਬਖਸ਼ੀ। ਗਈ ਮਾਤਾ ਟ੍ਰੇਨ ਦੇ ਵਿੱਚ ਬੈਠੀ ਹੈ। ਜਦੋਂ ਪੰਜਾ ਸਾਹਿਬ ਵਾਲਾ ਸਟੇਸ਼ਨ ਆਇਆ ਨਾ, ਤਾਂ ਮਾਤਾ ਇੰਨੀ ਪਿਆਰ 'ਚ ਰੁੱਝੀ ਸੀ, ਉਹਨੂੰ ਪਤਾ ਹੀ ਨਹੀਂ ਲੱਗਾ, ਅਗਲੇ ਸਟੇਸ਼ਨ ਤੇ ਪਹੁੰਚ ਗਈ। ਅਗਲਾ ਸਟੇਸ਼ਨ ਆਇਆ ਤੇ ਕਿਸੇ ਨੂੰ ਪੁੱਛਦੀ ਹੈ, ਪੰਜਾ ਸਾਹਿਬ ਵਾਲਾ ਸਟੇਸ਼ਨ ਆ ਗਿਆ? ਤਾਂ ਜਿਹੜੇ ਹੋਰ ਬੈਠੇ ਸਨ ਵਿੱਚ ਟ੍ਰੇਨ ਦੇ ਕਹਿਣ ਲੱਗੇ, ਮਾਈ ਤੂੰ ਤਾਂ ਅਗਾਂਹ ਆ ਗਈ ਹੈ, ਪੰਜਾ ਸਾਹਿਬ ਵਾਲਾ ਸਟੇਸ਼ਨ ਤਾਂ ਪਿੱਛੇ ਰਹਿ ਗਿਆ, ਲੰਘ ਆਏ ਹਾਂ ਅਸੀਂ। ਬੜੀ ਬਹਿਬਲ ਹੋ ਗਈ, ਮਨ ਦੇ ਵਿੱਚ ਬੜਾ ਹੋਇਆ ਕਿ ਮੈਂ ਤਾਂ ਰੈਣ ਸਬਾਈ ਕੀਰਤਨ ਵਿੱਚ ਹਾਜ਼ਰੀ ਭਰਨੀ ਸੀ, ਮੈਂ ਕਿੱਧਰੇ ਆ ਗਈ ਹਾਂ, ਕਿਵੇਂ ਵਜ ਵਾਪਸ ਜਾਵਾਂਗੀ। ਉਹ ਟ੍ਰੇਨ ਦੇ ਵਿੱਚ ਇੱਕ ਕਰਮਚਾਰੀ, ਭਾਵੇਂ ਟੀ ਟੀ ਕਹਿ ਲਓ, ਕੋਈ ਕਰਮਚਾਰੀ ਹੋਵੇਗਾ, ਉਹ ਸਿੱਖ ਸੀ, ਗੁਰੂ ਵਾਲਾ ਸੀ।
ਉਹਨੂੰ ਮਾਈ ਨੇ ਕਿਹਾ ਕਿ ਮੈਂ ਪੰਜਾ ਸਾਹਿਬ ਜਾਣਾ ਸੀ, ਰੈਣ ਸਬਾਈ ਕੀਰਤਨ ਵਿੱਚ ਹਾਜ਼ਰੀ ਭਰਨੀ ਸੀ, ਮੈਨੂੰ ਪੁੱਤਰ ਦਿੱਤਾ ਹੈ ਮਹਾਰਾਜ ਨੇ, ਤੇ ਮੈਂ ਕਿਵੇਂ ਜਾਵਾਂਗੀ ਹੁਣ? ਤਾਂ ਉਹ ਜਿਹੜਾ ਕਰਮਚਾਰੀ ਸਿੱਖ ਸੀ ਨਾ, ਉਹਨੇ ਮਾਤਾ ਦੀ ਭਾਵਨਾ ਦੇਖੀ। ਗੁਰੂ ਸਾਹਿਬ ਜੀਆਂ ਵਿੱਚ ਬੜੀ ਭਾਵਨਾ ਹੈ। ਭਾਵਨਾ ਨੂੰ ਦੇਖਦਿਆਂ ਹੋਇਆਂ ਉਹ ਜਿਹੜਾ ਕਰਮਚਾਰੀ ਸੀ ਨਾ ਸਿੱਖ, ਉਸਨੇ ਇੱਕ ਤਾਂਗੇ ਵਾਲੇ ਨੂੰ ਆਵਾਜ਼ ਮਾਰੀ। ਤਾਂਗੇ ਵਾਲੇ ਨੂੰ ਕਿਹਾ ਕਿ ਇਸ ਮਾਈ ਨੂੰ ਪੰਜਾ ਸਾਹਿਬ ਵਿਖੇ ਛੱਡ ਆ। ਤਾਂਗੇ ਵਾਲੇ ਰੋਜ਼ ਉਹਨਾਂ ਨੂੰ ਕਿਹਾ ਕਰਦੇ ਸਨ, ਸਾਨੂੰ ਸਵਾਰੀਆਂ ਚਾਹੀਦੀਆਂ। ਅੱਜ ਉਹ ਤਾਂਗੇ ਵਾਲੇ ਨੂੰ ਕਹਿ ਰਿਹਾ ਸੀ ਤੇ ਮਨ ਵਿੱਚ ਸੋਚ ਰਿਹਾ ਸੀ ਕਿ ਇਹ ਜ਼ਰੂਰ ਚਲਾ ਜਾਵੇਗਾ, ਤੇ ਕਿਹਾ ਕਿ ਤੈਨੂੰ ਤੇਰਾ ਕਿਰਾਇਆ ਜ਼ਰੂਰ ਦੇਵਾਂਗੇ, ਨਾਲ ਤੈਨੂੰ ਹੋਰ ਵੀ ਦੇਵਾਂਗੇ ਮਾਇਆ, ਇਨਾਮ ਵੀ ਦੇਵਾਂਗੇ ਤੈਨੂੰ। ਇਸ ਤਰ੍ਹਾਂ ਉਹ ਕਰਮਚਾਰੀ ਨੇ ਤਾਂਗੇ ਵਾਲੇ ਨੂੰ ਕਿਹਾ, ਭਰੋਸਾ ਜਤਾਇਆ। ਸੰਧਿਆ ਵੇਲੇ ਦਾ ਸਮਾਂ ਹੋ ਚੁੱਕਾ ਸੀ। ਮਾਈ ਨੂੰ ਤੇ ਪੁੱਤਰ ਨੂੰ ਤਾਂਗੇ ਵਾਲੇ ਨੇ ਬਿਠਾਇਆ ਤੇ ਚੱਲ ਪਿਆ। ਅੱਧ ਰਾਹ ਦੇ ਵਿੱਚ ਗਿਆ ਤੇ ਉਹਦੇ ਮਨ ਦੇ ਵਿੱਚ ਖੋਟ ਆ ਗਈ, ਮਨ ਉਹਦਾ ਖੋਟਾ ਹੋ ਗਿਆ। ਉਸਨੇ ਇੱਕ ਪਾਸੇ ਤਾਂਗਾ ਰੋਕ ਲਿਆ, ਰਸਤੇ ਦੇ ਇੱਕ ਪਾਸੇ, ਜਿੱਥੇ ਕੋਈ ਸਵਾਰੀ ਨਹੀਂ ਲੰਘ ਰਹੀ ਸੀ, ਤੇ ਮਾਈ ਦੇ ਕੋਲੋਂ ਉਹਦੇ ਪੁੱਤਰ ਨੂੰ, ਬੱਚੇ ਨੂੰ ਖੋਹ ਲਿਆ ਤੇ ਪੱਥਰ ਤੇ ਪਟਕਣ ਲੱਗਾ, ਪੱਥਰ ਤੇ ਮਾਰਨ ਲੱਗਾ, ਪੱਥਰ ਤੇ ਮਾਰ ਕੇ ਬੱਚਾ ਮਾਰ ਦੇਣਾ ਸੀ ਉਹਨੇ। ਮਾਈ ਨੇ ਪਿੱਛੇ ਆਵਾਜ਼ ਮਾਰੀ, ਵੇ ਮੇਰੇ ਪੁੱਤਰ ਨੂੰ ਨਾ ਕੁਝ ਕਹੀਂ, ਗੁਰੂ ਨਾਨਕ ਸਾਹਿਬ ਜੀ ਨੇ ਦਾਤ ਬਖਸ਼ੀ ਹੈ, ਮੇਰਾ ਪੁੱਤਰ ਕਿਉਂ ਮਾਰਦਾ ਹੈ? ਉਹਨੇ ਨਾ ਸੁਣੀ। ਫਿਰ ਜਦੋਂ ਚੁੱਕ ਕੇ ਬੱਚੇ ਨੂੰ ਪੱਥਰ ਤੇ ਮਾਰਨ ਲੱਗਾ ਨਾ, ਤੇ ਮਾਈ ਨੇ ਅੱਖਾਂ ਬੰਦ ਕੀਤੀਆਂ, ਧਿਆਨ ਧਰਿਆ ਗੁਰੂ ਨਾਨਕ ਸਾਹਿਬ ਜੀਆਂ ਦਾ, ਮਹਾਰਾਜ ਮੇਰਾ ਤੇ ਤੂੰ ਹੀ ਆਸਰਾ ਹੈ, ਕੋਈ ਆਸਰਾ ਹੀ ਨਹੀਂ। ਕਿਸ ਹੀ ਕੋਈ ਕੋਏ, ਕਿਸੇ ਦਾ ਕੋਈ ਕਿਸੇ ਦਾ ਕੋਈ ਹੈ, ਮੰਝ ਨਿਮਾਣੀ ਇੱਕ ਤੂੰ, ਮੇਰਾ ਨਿਮਾਣੀ ਦਾ ਨਿਤਾਣੀ ਦਾ ਤਾਂ ਇੱਕ ਤੂੰ ਹੀ ਹੈ। ਤਾਂ ਗੁਰੂ ਨਾਨਕ ਸਾਹਿਬ ਜੀਆਂ ਨੇ ਖੇਡ ਵਾਪਰੀ। ਉਹ ਪੱਥਰ ਦੇ ਪਿੱਛੋਂ ਇੱਕ ਜ਼ਹਿਰੀਲਾ ਸੱਪ ਨਿਕਲਿਆ। ਜਦੋਂ ਉਹ ਬੱਚੇ ਨੂੰ ਪਟਕਣ ਲੱਗਾ ਸੀ, ਉਹਦੇ ਸੱਪ ਨੇ ਉਸ ਤਾਂਗੇ ਵਾਲੇ ਦੇ ਡੰਗ ਮਾਰ ਦਿੱਤਾ, ਉਹ ਉੱਥੇ ਹੀ ਮਰ ਗਿਆ। ਬੱਚਾ ਜਿਹੜਾ ਸੀ ਉਹ ਥੱਲੇ ਡਿੱਗ ਗਿਆ ਪਰ ਬਚ ਗਿਆ, ਕੁਝ ਨਾ ਹੋਇਆ। ਰੱਬ ਦੀ ਕਰਾਮਾਤ ਦੇਖੋ, ਕੁਝ ਸਮੇਂ ਬਾਅਦ ਰਾਤਰੀ ਹੋ ਗਈ ਹੈ ਤੇ ਇੱਕ ਫੌਜੀਆਂ ਦਾ ਟਰੱਕ ਆ ਰਿਹਾ ਹੈ, ਜਿਹਦਾ ਡਰਾਈਵਰ ਇੱਕ ਸਿੱਖ ਹੈ। ਉਹ ਜਦੋਂ ਲੰਘ ਰਿਹਾ ਹੈ ਨਾ, ਉਹਨੇ ਵੇਖਿਆ, ਉਹਨੇ ਮਾਈ ਨੂੰ ਤਾਂਗੇ ਵਾਲੇ ਨੇ ਤਾਂਗੇ ਨਾਲ ਬੰਨ੍ਹ ਦਿੱਤਾ ਸੀ। ਤੇ ਉਹ ਫੌਜੀ ਸਿੱਖ ਡਰਾਈਵਰ ਨੇ ਵੇਖਿਆ ਕਿ ਮਾਈ ਤਾਂਗੇ ਨਾਲ ਬੱਝੀ ਹੋਈ ਹੈ। ਟਰੱਕ ਰੁਕਿਆ, ਉਤਰਿਆ, ਮਾਈ ਨੂੰ ਖੋਲ੍ਹਿਆ। ਮਾਈ ਨੇ ਸਾਰੀ ਵਾਰਤਾ ਸੁਣਾਈ ਕਿ ਇਸ ਤਰੀਕੇ ਨਾਲ ਹੋਇਆ। ਉਹਨੇ ਦੇਖਿਆ ਕਿ ਬੱਚਾ ਥੱਲੇ ਪਿਆ ਹੈ, ਉੱਥੇ ਸੱਪ ਵੀ ਹੈ। ਟਾਰਚ ਮਾਰੀ ਤਾਂ ਜਦੋਂ ਉਸ ਵੱਲ ਬੱਚੇ ਵੱਲ ਨੂੰ ਵਧਿਆ ਤੇ ਸੱਪ ਜਿਹੜਾ ਸੀ ਪਛਾਣ ਨੂੰ ਵੱਧ ਕੇ ਚਲਾ ਗਿਆ। ਉਹਨੇ ਬੱਚੇ ਨੂੰ ਚੁੱਕਿਆ, ਮਾਈ ਨੂੰ ਰੱਸੇ ਖੋਲ੍ਹ ਕੇ ਛਡਾਇਆ ਤੇ ਟਰੱਕ ਵਿੱਚ ਬਹਾ ਕੇ ਪੰਜਾ ਸਾਹਿਬ ਹੋ ਕੇ ਉਹਨਾਂ ਨੇ ਅਗਾਂਹ ਜਾਣਾ ਸੀ ਰਾਵਲਪਿੰਡੀ ਵੱਲ ਨੂੰ। ਤਾਂ ਮਾਈ ਤੇ ਪੁੱਤਰ ਉਹਦਾ ਇਸ ਤਰੀਕੇ ਨਾਲ ਪੰਜਾ ਸਾਹਿਬ ਵਿਖੇ ਗੁਰੂ ਘਰ ਪਹੁੰਚੇ। ਮਹਾਰਾਜ ਕਹਿੰਦੇ ਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ। ਸਿੱਖਾ ਤੂੰ ਭਾਵਨਾ ਤੇ ਬਣਾ, ਮਨ ਵਿੱਚ ਫੁਰਨਾ ਤੇ ਜਗਾ ਕਿ ਮੈਂ ਗੁਰੂ ਕੋਲ ਜਾਣਾ, ਗੁਰੂ ਦੀ ਹਜ਼ੂਰੀ ਅੰਦਰ ਹਾਜ਼ਰੀ ਭਰਨੀ ਆ। ਤੂੰ ਇੱਕ ਪੈਰ ਪੁੱਟ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਕਰੋੜਾਂ ਹੀ ਪੈਰ ਚੱਲ ਕੇ ਗੁਰੂ ਨਾਨਕ ਸਾਹਿਬ ਅੱਗੇ ਦੀ ਲੈਣ ਵਾਸਤੇ ਆਉਂਦੇ ਆ, ਭਾਈ ਗੁਰਦਾਸ ਜੀ ਕਹਿੰਦੇ ਆ। ਇਸ ਵਾਸਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ, ਕਿਸ ਹੀ ਕੋਏ ਕੋਏ, ਕਿਸ ਹੀ ਕੋਈ ਕੋਏ, ਮੰਝ ਨਿਮਾਣੀ ਇੱਕ ਤੂੰ। ਮਹਾਰਾਜ ਜੀ, ਕਿਸੇ ਦਾ ਕੋਈ ਆਸਰਾ ਸੰਸਾਰ ਤੇ ਕਿਸੇ ਦਾ ਕੋਈ ਹੈ, ਮੇਰਾ ਤਾਂ ਨਿਮਾਣੇ ਨਿਤਾਣੇ ਦਾ ਤੂੰ ਹੀ ਇੱਕ ਆਸਰਾ ਹੈ।